all two news channel ਵਿੱਚ ਤੁਹਾਡਾ ਸਵਾਗਤ। Batala ਦੇ ਭੰਡਾਰੀ ਮੁਹੱਲਾ ਵਿੱਚ ਦੇਰ ਸ਼ਾਮ ਕਰੀਬ ਅੱਠ ਵਜੇ ਨੌਜਵਾਨ ਰੋਹਿਤ ਦਾ ਕੁਝ ਮੁ- ਨੌਜਵਾਨਾਂ ਵੱਲੋਂ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਅੱਗ ਦੀ ਤਰ੍ਹਾਂ ਪੂਰੇ Batala ਸ਼ਹਿਰ ਵਿੱਚ ਫੈਲ ਗਈ ਤੇ ਚਾਰੇ ਪਾਸੇ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਸੂਚਨਾ ਮਿਲਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ Batala ਪੁਲਿਸ ਲਲਿਤ ਕੁਮਾਰ ਨੇ ਦੱਸਿਆ ਕਿ ਸਾਨੂੰ ਕਤਲ ਦੀ ਇਤਲਾਹ ਮਿਲੀ ਸੀ, ਬਿਆਨ ਦਰਜ ਕੀਤੇ ਜਾ ਰਹੇ ਹਨ। ਤਫਤੀਸ਼ ਦੇ ਮੁਤਾਬਿਕ ਬਣਦੀ ਕਾਰ- ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ ਜਤਿੰਦਰ ਕੁਮਾਰ ਸੋਨੂ ਦੀ ਇੱਕ ਵਿਸ਼ੇਸ਼ ਰਿਪੋਰਟ।
ਵੀ ਮਾਂ ਕਹਿੰਦਾ ਵੀ ਰੋਟੀ ਬਣਾ ਕੇ ਰੱਖੋ, ਆਪਾਂ ਆਨੇ ਆ। ਮੈਂ ਪਾਨ ਲੈ ਕੇ ਆਨਾ ਵਾਂ। ਪਾਨ ਲੈ ਕੇ ਆਇਆ ਹੀ ਨਹੀਂ, ਪਾ ਲੇਟ ਗਿਆ ਘਰੋਂ। ਉਹਨੂੰ ਬਸ ਇੰਨਾ ਹੀ ਫੋਨ, ਸਾਡੇ ਅੱਗੇ ਬੂਹੇ ਅੱਗੇ ਮ- ਦੋ ਜਾਣੇ ਆਏ, ਕਹਿੰਦੇ ਵੀ ਏਦਾਂ ਕਰਕੇ ਰੋਹਿਤ ਨੂੰ ਕਿਰਚ ਮਾਰ ਕੇ ਬਾਬਾ ਲਾਲ ਜੀ ਦੇ ਹਸਪੀਟਲ ਆ। ਮੈਂ ਬਸ ਜਦੇ ਭੱਜੇ, ਨੰਗੇ ਪੈਰੇ ਮੈਂ ਭੱਜੀ ਆਈ, ਮੇਰੇ ਤੇ ਪਤਾ ਵੀ ਨਹੀਂ। ਘਰੋਂ ਤੇ ਗਿਆ ਵਾ, ਕਹਿੰਦਾ ਮੈਂ ਕੰਮ ਤੇ ਚੱਲਿਆ ਵਾਂ। ਕਹਿੰਦਾ ਗੱਡੀ ਦਾ ਕੰਮ ਹੀ, ਮੈਂ ਚੱਲਦਾ ਵਾਂ, ਗੱਡੀ ਦਾ ਪੁੱਛ ਕੇ ਆਨਾ ਦੁਬਾਰਾ ਲਿਜਾਣੀ ਕਿ ਨਹੀਂ। ਪਤਾ ਨਹੀਂ ਕਿੰਨੇ ਖਾਰ ਖਾਧੀ ਉਹਦੇ ਨਾਲ, ਪਤਾ ਨਹੀਂ ਸਾਨੂੰ। ਰਾਤੀ ਵੀ ਕਹਿੰਦਾ ਸੀ ਵੀ ਗੱਡੀ ਲੈ ਕੇ ਜਾਣਾ, ਅਲਾਰਮ ਲਾ ਦੇ, ਪਰ ਕਹਿੰਦਾ ਵੀ ਨਹੀਂ ਟਾਇਆ, ਮੈਂ ਨਹੀਂ ਗਿਆ।
ਹੈਲੋ।
ਕਹਿੰਦਾ ਲੇਟ ਹੋ ਗਿਆ, ਨਹੀਂ ਗਿਆ ਹੈਗਾ। ਅੱਜ ਦੁਬਾਰਾ ਗਿਆ ਵਾ ਤੇ ਉਹ ਮੁੜ ਕੇ ਵਾਪਸ ਨਹੀਂ ਆਇਆ।
ਅੱਗੇ ਅੱਗੇ ਭੈਣ ਕਦੀ ਝਗੜਾ ਹੋਇਆ ਸੀ ਉਹਨਾਂ ਮੁੰਡਿਆਂ ਨਾਲ ਪਹਿਲਾਂ?
ਹਾਂ, ਇੰਨਾ ਪੈਗ ਲਾਉਣ ਡਿਆ।
ਪਤਾ ਨਹੀਂ ਭਾਜੀ, ਮੈਂ ਸਾਡੇ ਘਰ ਕਿਤੇ ਵੀ ਨਹੀਂ ਆਇਆ, ਕਦੀ ਕੰਨੀ ਪਹੁੰਚੀ ਨਹੀਂ ਵਾਜ ਵੀ ਤੁਹਾਡੇ ਮੁੰਡੇ ਬਾਹਰ ਲੜਦੇ ਪਏ ਆ ਜਾਂ ਕਿ ਇਹਨਾਂ ਖੁੰਦਕ ਖਾਧੀ ਆ।
ਪਤਾ ਨਹੀਂ ਮੈਨੂੰ ਮਾਰਨ ਆਏ ਸੀ ਪਹਿਲਾਂ ਤੇ ਉਹਨੂੰ ਗੋਲੀਆਂ ਮਾਰ ਕੇ ਚਲ ਗਏ ਆ। ਹਾਂ, ਕਿਰਚ ਕੁਰਚ ਮਾਰੀ ਤੇ ਉਹ ਮਰ ਗਿਆ ਹੋਣਾ।
ਕੀ ਪੁਲਿਸ ਕੋ ਕੀ ਮੰਗ ਕਰਦੇ ਹੋ?
ਮੈਂ ਤੇ ਮੰਗ ਕਰਦੀ ਆ, ਜਿੰਨੇ ਕਿਰਚ ਮਾਰੀ ਆ ਨਾ, ਉਹਦਾ ਟੱਬਰ ਰੁੱਲ ਜੇ।
ਇੱਥੇ ਆ ਕਾਲੇ ਝੰਡੇ ਹਲਵਾਈ ਲਾਗੇ ਤੇ ਸਿਵਲ ਹਸਪੀਟਲ ਆ ਮੈਂ।
ਜਿੱਦਾਂ ਮੈਂ ਵੀਰ ਤੋਂ ਬਿਨਾਂ ਬੈਠੀ ਆ ਨਾ, ਉਹ ਵੀ ਵੀਰ ਤੋਂ ਬਿਨਾਂ ਪਵੇ।
ਘਰ ਨੂੰ ਕਿੱਦਾਂ ਆ ਗਿਆ ਮੈਂ ਉਹਦੇ ਨਾਲ ਆ।
ਜੇ ਜਨਾਨੀ ਆ ਤੇ ਜਨਾਨੀ ਰੰਡੀ ਹੋਵੇ। ਮੇਰੇ ਵੀਰ ਨੂੰ ਮਾਰਤਾ ਨਾ, ਉਹਦਾ ਵੀ ਭਰਾ ਮਰੇ, ਉਹਦਾ ਵੀਰ ਵੀ ਮਰੇ, ਉਹਨੂੰ ਵੀ ਪਤਾ ਲੱਗੇ ਜਿੰਨੇ ਮਾਰਿਆ ਵਾ।
ਹਾਂ।
ਮੈਂ ਤੇ ਇਨਸਾਫ ਚਾਹਨੀ ਆ, ਜਿੱਦਾਂ ਮੇਰੇ ਭਰਾ ਨੂੰ ਮਾਰਿਆ, ਉਹਦਾ ਵੀ ਭਰਾ ਮਰੇ ਏਦਾਂ ਹੀ, ਚਾਹੇ ਉਹ ਮਰੇ ਚਾਹੇ ਉਹਦਾ ਵੀਰ ਮਰੇ। ਉਹ ਵੀ ਉਹਦੀਆਂ ਵੀ ਮਾਂ ਭੈਣ ਰੋਵੇ, ਪਤਾ ਲੱਗੇ ਉਹਨਾਂ ਨੂੰ ਵੀ ਕਿੱਦਾਂ ਰੋਈਦਾ ਵਾ। ਮੇਰੇ ਤੋਂ ਇੱਕ ਇੱਕ ਸਾਰਾ ਲੈ ਗਈਆਂ ਚੁੱਕ ਕੇ।
ਗੱਲ ਕੁਛ ਨਹੀਂ, ਮੁੰਡਾ ਭਲਾ ਮਾਨਸ ਸੀ ਤੇ ਕੋਈ ਏਦਾਂ ਦੀ ਕੁਛ ਨਹੀਂ। ਮੈਂ ਅੱਠ ਵਜੇ ਕੰਮ ਤੋਂ ਆਇਆ, ਮੈਨੂੰ ਮਿਲਿਆ, ਬੜੀ ਵਧੀਆ ਤਰੀਕੇ ਨਾਲ ਮਿਲਿਆ, ਕੋਈ ਏਦਾਂ ਦੀ ਕੋਈ ਗੱਲਬਾਤ ਨਹੀਂ। ਦੋ ਭਰਾ ਵਾ, ਮੇਰੇ ਨਾਲ ਇੰਨਾ ਵਧੀਆ ਰਹਿੰਦਾ ਰਿਹਾ, ਕੋਈ ਏਦਾਂ ਦੀ ਕੋਈ ਟੈਨਸ਼ਨ ਨਹੀਂ ਹੋਈ। ਤੇ ਮੈਨੂੰ ਮਿਲਿਆ ਅੱਠ ਵਜੇ, ਮੈਂ ਉਸ ਤੋਂ ਬਾਅਦ ਘਰ ਚਲ ਗਿਆ ਕੰਮ ਤੇ, ਤੇ ਮੈਨੂੰ ਘਰ ਰੋਟੀ ਖਾਣ ਹੀ ਦਿਆ ਤੇ ਮੈਨੂੰ ਫੋਨ ਆਇਆ ਵੀ ਭੋਲੇ ਦਾ ਕਤਲ ਹੋ ਗਿਆ। ਮੈਨੂੰ ਸਮਝ ਨਹੀਂ ਆਈ ਕੀ ਹੋਇਆ, ਮੇਰਾ ਦਿਮਾਗ ਖਰਾਬ ਹੋ ਗਿਆ। ਉਸੇ ਵੇਲੇ ਮੈਂ ਸਿਵਲ ਹਸਪੀਟਲ ਆ ਗਿਆ। ਪਰ ਇਹ ਮੁੰਡਾ ਕੋਈ ਅੱਦਾਂ ਦਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ ਹੈ, ਬਿਨਾਂ ਨਜਾਇਜ਼ ਇੱਥੇ ਮੁੰਡੇ ਤੇ ਹਮਲਾ ਹੋਇਆ, ਕੋਈ ਇੱਦਾਂ ਦੀ ਗੱਲ ਨਹੀਂ।
ਕੌਣ ਵਾਗ- ਉਹ ਜਾਨੂ ਨੇ ਜਿਹੜੇ ਨੇ ਹਮਲਾ ਕੀਤਾ?
ਹਾਂਜੀ, ਉਹ ਹੈਗੇ ਆ ਵੀ ਦੱਸਣ ਦੇ ਆ ਕੋਈ ਕੱਚੇ ਕੋਟ ਦੇ, ਕੋਈ ਕਿਤੋਂ ਦੇ ਮੁੰਡੇ, ਤੇ ਬਾਬਾ ਨਿਰਮਲ ਦਾ ਮੁੰਡਾ ਕਹਿੰਦੇ ਆ, ਠੀਕ ਆ। ਬਾਕੀ ਇੱਕ ਗੱਲ ਦੱਸਦਾ ਭਾਜੀ, ਮੈਂ ਉਹਨਾਂ ਨੂੰ ਕਿਸੇ ਨੂੰ ਛੱਡਣਾ ਨਹੀਂ ਹੈ। ਮੇਰਾ ਭਰਾ ਖੋਹ ਲਿਆ ਉਹਨਾਂ ਨੇ।
ਕੋਈ ਇਹਨਾਂ ਦਾ ਆਪਸੀ ਪਹਿਲਾਂ ਕੋਈ ਲੜਾਈ ਝਗੜਾ ਚੱਲ?
ਕੋਈ ਕੁਛ ਨਹੀਂ ਭਾਜੀ, ਮੁੰਡਾ ਕਿਤੋਂ ਪਤਾ ਕਰਾ ਲਓ ਤੁਸੀਂ, ਮੁੰਡਾ ਭਲਾ ਮਾਨਸ ਸੀ, ਕੋਈ ਇੱਦਾਂ ਦਾ ਕੁਛ ਨਹੀਂ, ਕੁਛ ਨਹੀਂ ਹੈਗਾ। ਮੈਨੂੰ ਅੱਠ ਵਜੇ ਮੈਂ ਕੰਮ ਤੋਂ ਆਇਆ, ਮੈਨੂੰ ਮਿਲਿਆ, ਬੜਾ ਵਧੀਆ ਰਿਹਾ, ਕੋਈ ਇੱਦਾਂ ਦੀ ਕੋਈ ਟੈਨਸ਼ਨ ਨਹੀਂ ਆ। ਮੈਨੂੰ ਮਿਲਿਆ ਬੰਟੀ ਭਾ ਠੀਕ ਆ।
ਕੰਮ ਕੀ ਕਰਦਾ ਕੰਮ ਕੀ ਕਰਦਾ ਮੁੰਡਾ?
ਕੰਮ ਕੁਛ ਨਹੀਂ, ਇੱਦਾਂ ਹੀ ਮਤਲਬ ਕਿ ਜੇ ਕੰਮ ਮਿਲ ਜੇ ਤੇ ਚੱਲ ਜਾਂਦਾ ਸੀ, ਕੋਈ ਘਰੋਂ ਮਾਤੜ ਸਾਥੀ ਸੀ।
ਕੋਈ ਲੈਣ ਦੇਣ ਦਾ ਮਾਮਲਾ ਤਾਂ ਕੋਈ ਲੈਣ ਦੇਣ ਦਾ ਮਾਮਲਾ ਹੋਵੇ?
ਕੋਈ ਕੁਛ ਨਹੀਂ ਭਾਜੀ, ਇਹਨਾਂ ਅੱਜ ਤੱਕ ਰੁਪਈਆ ਕਿਸੇ ਕੋਲ ਚੁੱਕਿਆ ਨਹੀਂ ਹੈਗਾ। ਮਾਤੜ ਸਾਥੀ ਬੰਦਾ ਸੀ, ਇੱਦਾਂ ਦਾ ਕੁਛ ਨਹੀਂ ਸੀ, ਭਲਾ ਮਾਨਸ ਬੰਦਾ ਸੀ, ਕਿਸੇ ਨਾਲ ਕੋਈ ਉਹ ਤੂੰ ਮੈਂ ਕਰਕੇ ਗੱਲ ਨਹੀਂ ਕਰਦਾ। ਪਰ ਮੈਨੂੰ ਇਹ ਨਹੀਂ ਸਮਝ ਆਈ ਆਹ ਕੀ ਭਾਣਾ ਵਰਤ ਗਿਆ ਭਾਜੀ, ਮੈਂ ਸੱਚੀ ਦੱਸਾਂ, ਬਾਕੀ ਤੁਹਾਡੇ ਸਾਹਮਣੇ ਹੀ ਹੈ।
ਸਿਵਲ ਹਸਪਤਾਲ ਬਟਾਲੇ ਪਹੁੰਚੇ ਜੀ ਅੱਜ। ਰੋਹਿਤ ਮਹਿਤਾ ਸਨ ਰਮੇ- ਰਮੇਸ਼ ਮਹਿਤਾ ਵਾਸੀ ਬਟਾਲਾ 'ਚ ਮਰਡਰ ਹੋਇਆ ਜੀ, ਤੇ ਜਿਹੜਾ ਉਹਦੇ ਬ੍ਰਦਰ ਦੇ ਬਿਆਨ ਤੇ ਕਾਗਜ਼ ਨਹੀਂ ਕਰਨ ਦੇ ਅਸੀਂ, ਤੇ ਜਿਹਨੇ ਮਰਡਰ ਕੀਤਾ ਨਿਰਮਲ ਬਾਬਾ ਇਸ ਗੋਲੂ ਕਹਿੰਦੇ, ਇਹਦਾ ਬਾਕੀ ਤਫਤੀਸ਼ ਨਹੀਂ ਕਰਨ ਤੇ ਵੈਰੀਫਿਕੇਸ਼ਨ ਕਰਨ ਕੀ ਕਰੇਗੀ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਦੇਖ- ਦੇਖਿਆ ਜਾਏ, ਸਿਟੀ ਥਾਣੇ ਦੇ ਬਿਲਕੁਲ ਲਾਗੇ ਹੋਇਆ ਕਤਲ, ਸੌ ਮੀਟਰ ਜਾਂ ਦੋ ਸੌ ਮੀਟਰ ਦੀ ਦੂਰੀ ਤੋਂ ਵੱਧ ਨਹੀਂ ਹੈਗਾ।
ਹੂੰ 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 ਹੂੰ
ਕਿਸ ਤਰ੍ਹਾਂ ਦੇ ਦੇ ਰੋਜ਼ ਦਿਹਾੜੀ ਇਸ ਤਰ੍ਹਾਂ ਹੀ ਸ਼ਰੇਆਮ ਕਤਲ ਹੋ ਜਾਂਦੇ ਆ।
ਨਹੀਂ, ਰੋਜ਼ ਤਾਂ ਨਹੀਂ ਕਤਲ ਹੋ ਰਿਹਾ ਇੱਥੇ।
ਸਿਟੀ ਥਾਣੇ ਦੇ ਲਾਗੇ ਕਤਲ ਹੁੰਦਾ, ਦੋ ਸੌ ਮੀਟਰ ਦੂਰੀ।
ਹਾਂ ਹਾਂ, ਕਾਫੀ ਰਸ਼ ਆ ਉੱਥੇ। ਰ- ਰਾਤ ਅੱਠ ਚਾਲੀ ਦੀ ਵਾਰਦਾਤ, ਨੌ ਵਜੇ ਦੇ ਕਰੀਬ ਦੀ। ਰੋਜ਼ ਤਾਂ ਨਹੀਂ ਮਰਡਰ ਹੋ ਰਿਹਾ ਇੱਥੇ।